ਵਾਸੀ ਔਰ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਤੇ ਮੇਰੇ ਸਾਰੇ ਭਰਾ, ਅਸੀਂ ਲੇਟ ਆਏ ਹਾਂ, ਮਾਫੀ ਮੰਗਦੇ ਹਾਂ। ਦੇਖੋ, ਤਿੰਨ ਚਾਰ ਉਮੀਦਵਾਰ ਹੈ। ਜਿਹੜੀ ਗੱਲ ਬਲਕਾਰ ਸਿੰਘ ਜੀ ਨੇ ਕਹੀ ਹੈ, ਮੰਤਰੀ ਜੀ ਨੇ, ਬਈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਵਾਂਗੇ ਤਾਂ ਹਾਲੇ 3 ਸਾਲ ਸਰਕਾਰ ਦੇ ਸਾਰੇ ਹੀ ਕੰਮ ਆਪਾਂ ਕਰਨੇ ਆ, ਸੀਵਰੇਜ ਦੇ, ਪੀਣ ਵਾਲੇ ਪਾਣੀ ਦੇ, ਗਲੀਆਂ, ਨਾਲੀਆਂ, ਸੜਕਾਂ, ਧਰਮਸ਼ਾਲਾ, community hall, gym, ground, stadium, ਸਾਰੇ ਕੰਮ ਤਾਂ ਇਸ ਸਰਕਾਰ ਨੇ ਕਰਨੇ। ਤੇ ਜੇ ਕਾਂਗਰਸ ਦੇ ਐਮਪੀ ਨੂੰ ਆਪਾਂ ਚੰਨੀ ਨੂੰ ਵੋਟਾਂ ਪਾਉਂਦੇ ਆ, ਉਹ ਤਾਂ ਕੰਮ ਹੀ ਨਹੀਂ ਕੋਈ ਕਰ ਸਕਦਾ। ਉਹ ਤਾਂ ਵੈਸੇ ਹੀ 160 ਕਿਲੋਮੀਟਰ ਦੂਰ ਰਹਿੰਦਾ, ਉਹਦਾ ਆਪਣੀ ਵੋਟ ਵੀ ਜਲੰਧਰ 'ਚ ਹੈ ਨਹੀਂ। ਦੂਜੀ ਗੱਲ, ਚੰਨੀ ਦੇ ਉੱਤੇ ਸ਼ਡਿਊਲਡ ਕਾਸਟ ਵਿਦਿਆਰਥੀਆਂ ਦੇ ਫੀਸਾਂ ਦੇ ਪੈਸੇ ਖਾਣ ਦਾ ਦੋਸ਼ ਹੈ। ਜਿਹੜੇ ਪੜ੍ਹੇ ਲਿਖੇ ਲੋਕ ਉਹ ਜਾਣਦੇ ਹੋਣੇ ਆ, ਅਖਬਾਰਾਂ 'ਚ ਪੜ੍ਹਦੇ ਰਹੇ ਹੋਣੇ। ਚੰਨੀ ਨੇ ਗਰੀਬ ਬੱਚਿਆਂ ਦੇ ਫੀਸਾਂ ਦੇ ਪੈਸੇ ਖਾਧੇ ਔਰ ਇਹ ਸਾਰੀ ਜਾਂਚ ਵੀ ਹੋਈ। ਤੇ ਚੰਨੀ ਨੇ ਜਦੋਂ ਮੁੱਖ ਮੰਤਰੀ ਬਣਿਆ, ਉਹਨੇ ਸਾਧੂ ਸਿੰਘ ਮੰਤਰੀ ਨੂੰ ਕਲੀਨ ਚਿੱਟ ਵੀ ਦਿੱਤੀ। ਸੋ ਐਸਾ ਲੀਡਰ ਜੇ ਐਮਪੀ ਬਣਦਾ ਤੇ ਜਲੰਧਰ ਦਾ, ਪੰਜਾਬ ਦਾ ਨੁਕਸਾਨ ਹੁੰਦਾ। ਬਾਹਰਲੇ ਬੰਦੇ ਨੂੰ ਐਮਪੀ ਬਣਾਉਣ ਦਾ ਮਤਲਬ ਕਿ ਆਪਾਂ ਆਪਣੇ ਹੱਥਾਂ ਚੋਂ ਤਾਕਤ ਖੋਹ ਲਈ। ਮੈਂ ਤੁਹਾਡੇ ਲਾਗੇ ਆ, ਅਪਰੋਚੇਬਲ ਹਾਂ ਤੇ ਮੈਂ 10 ਸਾਲ ਐਮਐਲਏ ਵੀ ਰਿਹਾ ਆਦਮਪੁਰ। ਤੁਸੀਂ ਸੁਣਿਆ ਵੀ ਹੋਣਾ ਮੇਰੇ ਚੰਗੇ ਬਾਰੇ, ਮੇਰੇ ਮਾੜੇ ਬਾਰੇ, ਤੁਸੀਂ ਚੰਗੀ ਤਰ੍ਹਾਂ ਬਿਹਤਰ ਜਾਣਦੇ ਹੋ। ਮੈਨੂੰ ਕੰਮ ਕਰਨ ਦੀ ਆਦਤ ਹੈ ਇਮਾਨਦਾਰੀ ਨਾਲ, ਪਰ ਚੰਨੀ ਦਾਗੀ ਇਨਸਾਨ ਹੈ, ਕਰਪਟ ਵੀ ਆ ਤੇ ਦੂਜੇ ਵੀ ਕਈ ਤਰ੍ਹਾਂ ਦੇ ਦੋਸ਼ ਉਹਦੇ ਉੱਤੇ ਲੱਗੇ ਆ। 10 ਮਈ ਨੂੰ ਜੋ ਕਚਹਿਰੀ ਚ ਉਹਨੇ ਕੀਤਾ, ਜੋ ਜਲੰਧਰ ਦੀ ਕਚਹਿਰੀ ਚ ਉਹਨੇ ਕੀਤਾ 10 ਮਈ ਨੂੰ, ਉਹ ਵੀ ਤੁਹਾਨੂੰ ਪਤਾ। ਇੱਕ ਆਈਏਐਸ ਲੜਕੀ ਅਫਸਰ ਸੀ ਜੋ ਉਹਨੂੰ ਗੰਦੇ ਮੰਦੇ ਮੈਸੇਜ ਭੇਜਦਾ ਸੀ। ਇਹ ਚੰਨੀ ਇੱਥੇ ਦਾ ਜਿਹੜਾ ਕੈਂਡੀਡੇਟ ਹੈ, ਉਹ ਵੀ ਸਾਰੀ ਦੁਨੀਆ ਨੂੰ ਹੁਣ ਪਤਾ ਹੈ। ਫਿਰ ਮੁੜ ਕੇ ਮਾਫੀ ਵੀ ਮੰਗੀ ਸੀ। ਭਰਾਵੋ, ਪਹਿਲੇ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੇ ਕਿਸੇ ਨੂੰ ਪੰਚ ਵੀ ਖੜਾ ਕਰਨਾ ਨਾ, ਤਾਂ ਉਹਦਾ ਅੱਗਾ ਪਿੱਛਾ ਜਾਣ ਲਿਓ, ਕਿਉਂਕਿ ਪੰਚ ਦੇ ਕੋਲ ਆਣ ਕੇ ਧੀਆਂ ਭੈਣਾਂ ਨੇ ਆਪਣਾ ਦੁੱਖੜਾ ਰੋਣਾ ਹੁੰਦਾ। ਤੇ ਚੰਨੀ ਤਾਂ ਜਲੰਧਰ ਤੋਂ ਆਣ ਕੇ ਖੜ੍ਹਾ ਹੋਇਆ। ਜਰਾ ਪੁੱਛੋ ਤਾਂ ਸਹੀ ਕਾਂਗਰਸੀਆਂ ਨੂੰ ਵੀ ਤੁਸੀਂ ਜਲੰਧਰ ਚੋਂ ਉਮੀਦਵਾਰ ਕਿਉਂ ਨਹੀਂ ਲੱਭਿਆ? ਜਲੰਧਰ 'ਚ ਬੰਦਿਆਂ ਦਾ ਘਾਲ ਪੈ ਗਿਆ ਸੀ, ਜਿਹੜਾ ਤੁਸੀਂ ਉੱਥੇ ਦਾ ਖਰੜ ਦਾ ਫੇਲ ਬੰਦਾ ਲੈ ਕੇ ਇੱਥੇ ਆਏ। ਤੇ ਇਹ ਵੀ ਮਾੜਾ ਜਿਹਾ ਦਿਮਾਗ 'ਚ ਰੱਖ ਲਿਓ, ਆ ਗੁਰਦਾਸਪੁਰ ਤੋਂ ਇੱਕ ਬੰਦੇ ਨੂੰ ਵੋਟਾਂ ਪਾਤੀਆਂ ਸੀ 5 ਸਾਲ ਪਹਿਲਾਂ ਲੋਕਾਂ ਨੇ। ਉਦੋਂ ਬੜਾ ਚਾਈਂ ਚਾਈਂ ਟੱਪ ਕੇ ਵੋਟਾਂ ਪਾਤੀਆਂ। ਕੀ ਸੀ ਉਹਦਾ ਨਾਮ ਆਪਣਾ? ਸੰਨੀ ਦਿਓਲ। ਉਹਨੂੰ ਵੋਟਾਂ ਪਾਤੀਆਂ ਐਸੀਆਂ, ਉਹਨੇ ਗੁਰਦਾਸਪੁਰੋਂ ਐਸੀ ਉਡਾਰੀ ਮਾਰੀ, ਉਹ ਮੁੜ ਵਤਨੀ ਨਹੀਂ ਆਇਆ, ਲੋਕੀ ਪਿੱਟਦੇ ਰਹਿ ਗਏ ਵਿਚਾਰੇ। ਸੋ ਬਾਹਰਲਾ ਬੰਦਾ ਕਦੀ ਨਹੀਂ ਆਉਂਦਾ ਹੁੰਦਾ ਵਾਪਸ ਹਲਕੇ 'ਚ। ਤਾਂ ਚੰਨੀ ਨੂੰ ਵੋਟਾਂ ਪਾਉਣ ਦਾ ਕੋਈ ਫਾਇਦਾ ਨਹੀਂ, ਉਹ ਬਾਹਰੀ ਹੈ। ਤੇ ਮੈਂ ਤੁਹਾਡਾ ਭਰਾ, ਇੱਥੇ ਦਾ ਰਹਿਣ ਵਾਲਾ, ਤੇ ਮੈਂ ਤੁਹਾਡੀ ਸੇਵਾ ਕਰੂੰਗਾ, ਤੁਹਾਡੇ ਕੰਮ ਕਰੂੰਗਾ। ਆ ਜਿੰਨੇ ਕੰਮ ਹੈ ਕਰਨੇ, ਪੰਜਾਬ ਸਰਕਾਰ ਨੇ ਕਰਨੇ। ਤੁਸੀਂ ਦੱਸੋ ਵੀ ਕੋਈ ਸਰਕਾਰ, ਕਿਸੇ ਨੇ ਬਿਜਲੀ ਦੇ ਬਿੱਲ ਜ਼ੀਰੋ ਕੀਤੇ ਸੀ ਕਿਸੇ ਦੇ? ਆ ਹੁਣ ਤੁਹਾਡੇ ਜ਼ੀਰੋ ਆਉਂਦੇ ਜੀ? ਸਾਰਿਆਂ ਦੇ ਜ਼ੀਰੋ ਹੋਣੇ ਮੇਰੇ ਖਿਆਲ ਪੰਜਾਬ 'ਚ। 3000 ਰੁਪਏ ਦਾ ਤੁਹਾਨੂੰ ਫਾਇਦਾ ਹੋਇਆ ਘੱਟੋ ਘੱਟ ਮਹੀਨੇ ਦਾ। ਤੇ ਜਦੋਂ ਇੱਕ ਬਿੱਲ ਆਉਂਦਾ 2 ਮਹੀਨੇ ਬਾਅਦ, 6000 ਦਾ ਫਾਇਦਾ ਹੋਇਆ। ਤਾਂ ਹੁਣ ਬੀਬੀਆਂ ਨੂੰ ਅਗਲੇ 2 ਮਹੀਨਿਆਂ 'ਚ ਭਗਵੰਤ ਸਿੰਘ ਮਾਨ ਜੀ ਨੇ 1000 ਰੁਪਈਆ ਦੇਣਾ ਵੀ ਸ਼ੁਰੂ ਕਰ ਦੇਣਾ। ਸੋ ਇਸ ਕਰਕੇ ਆਪਾਂ ਆਪਣੀ ਪਾਰਟੀ ਨੂੰ ਵੋਟਾਂ ਪਾਈਏ। ਇਸ ਤੋਂ ਵੀ ਵੱਡੀ ਗੱਲ, ਇਸ ਤੋਂ ਵੀ ਵੱਡੀ ਗੱਲ ਇਹ ਆ ਕਿ ਇਸ ਵੇਲੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ ਤੇ ਨਰਿੰਦਰ ਮੋਦੀ ਨਾਲ ਮੱਥਾ ਇੱਕੋ ਹੀ ਲੀਡਰ ਲਾ ਸਕਦਾ ਦੇਸ਼ ਵਿੱਚ, ਉਹ ਲੀਡਰ ਆ ਅਰਵਿੰਦ ਕੇਜਰੀਵਾਲ।